ਮਾਨ ਸਾਹਿਬ, ਸਾਡੇ ਇਲਾਕੇ ਜੈ ਜੈਕਾਰ ਹੋਈ ਪਈ ਹੈ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ। ਸੋ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ, ਫਿਰ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਦੋ ਮਿਲ ਕੇ ਚੀਕਾਂ ਮਾਰਦਾ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਤ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ।